ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਆਪਾਂ ਬੀਬੀ ਦੀ ਵੀਡੀਓ ਦੇਖਦੇ ਹਾਂ ਤੇ ਫਿਰ ਉਸ ਤੇ ਆਪਾਂ ਗੱਲਬਾਤ ਕਰਾਂਗੇ। ਆਓ ਦੇਖੀਏ ਪਹਿਲਾਂ ਇਸ ਬੀਬੀ ਦੀ ਵੀਡੀਓ।
ਹਾਏ ਬਾਬੇ ਜਿਹੜੇ ਗੁਰੂ ਦੇ ਬਾਣੇ ਪਾਈ ਫਿਰਦੇ, ਇਹਨਾਂ ਨੇ ਇੱਜ਼ਤ ਲੁੱਟੀ। ਇਹ ਜਿਹੜੇ ਗੁਰੂ ਦੇ ਬਾਣੇ ਪਾਈ ਫਿਰਦੇ ਆ ਨਾ, ਇਹ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਦੇ ਆ। ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ। ਮੈਨੂੰ ਇਨਸਾਫ ਚਾਹੀਦਾ, ਮੇਰੇ ਨਾਲ ਧੱਕਾ ਹੋਇਆ ਬਹੁਤ ਜ਼ਿਆਦਾ।
ਇਹ ਕੌਣ ਹੈ, ਕਿੱਥੋਂ ਦਾ ਬਾਬਾ?
ਇਹ ਸੀ ਤੋਂ।
ਕੀ ਨਾਂ ਕੀ ਬਾਬੇ ਦਾ?
ਕੁਲਵੰਤ ਸਿੰਘ ਕੰਤਾ ਬਾਬਾ।
ਤੇ ਤੁਹਾਨੂੰ ਕਿੱਦਾਂ ਮਤਲਬ ਕਿੱਦਾਂ ਗਏ ਤੁਸੀਂ ਇਹਨਾਂ ਕੋਲੇ?
ਸਾਈ ਪੁੱਤਰ ਦੀ ਦਾਤ ਦਾ ਕਰਕੇ ਗਿਆ ਕਿ ਤੁਹਾਨੂੰ ਪੁੱਤਰ ਮਿਲੂਗਾ, ਪੰਜ ਇਸ਼ਨਾਨ ਕਰਾਉਣੇ ਤੁਹਾਨੂੰ।
ਹੂੰ।
ਸਾਨੂੰ ਗੋਲੀਆਂ ਦਿੱਤੀਆਂ ਗਈਆਂ, ਗੋਲੀਆਂ ਦੇ ਕੇ ਸਾਨੂੰ ਰਾਤ ਸਵਾਰਦਾ ਮੇਰੇ ਘਰ ਵਾਲੇ ਨੂੰ, ਮੈਨੂੰ ਮੋਟਰ ਤੇ ਲੈ ਗਏ, ਕੁੜੀ ਮੇਰੀ ਨੂੰ ਅੰਦਰ ਵਾੜਤਾ, ਮੈਨੂੰ ਉੱਥੇ ਖੜ ਕੇ ਮੇਰੀ ਇੱਜ਼ਤ ਲੁੱਟੀ ਗਈ। ਮੈਂ ਆਪਣੀ ਆਪਣੀ ਜਾਨ ਬਚਾ ਕੇ ਮਸਾਂ ਵਾਪਸ ਆਈ ਆਪਣੇ ਘਰੇ। ਮੈਨੂੰ ਇਨਸਾਫ ਚਾਹੀਦਾ ਹੈ, ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਕਿ ਕਿੰਨੇ ਕਿੰਨੇ ਜਣੇ ਸੀ ਭੈਣ ਨਾਲ?
ਦੋ ਮੁੰਡੇ ਹੋਰ ਵਾਪਸ ਆਏ ਉੱਥੇ।
ਉਹ ਬੇਸ਼ਰਮੋ, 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 ਉਹ ਲਾਹਨਤੀਓ ਡੇਰੇਦਾਰੋ, ਤੁਸੀਂ ਬੀਬੀਆਂ ਨਾਲ ਇਹ ਕੰਮ ਕਰਦੇ ਹੋ, ਤੁਸੀਂ ਬੀਬੀਆਂ ਦੀ ਇੱਜ਼ਤ ਲੁੱਟਦੇ ਹੋ। ਉਹ ਪਖੰਡੀਓ, ਉਹ ਝੂਠਿਓ, ਉਹ ਪਖੰਡੀਓ ਲਾਹਨਤੀਓ, ਤੁਸੀਂ ਬੜੇ ਵੱਡੇ ਲਾਹਨਤੀ ਜੇ। ਤੁਹਾਡੇ ਨਾਲੋਂ ਵੱਡਾ ਲਾਹਨਤੀ ਡੇਰੇਦਾਰੋ ਇਸ ਦੁਨੀਆ ਤੇ ਕੋਈ ਨਹੀਂ ਹੈ। ਤੁਸੀਂ ਬੀਬੀਆਂ ਦਾ ਸਰੀਰਕ ਸ਼ੋਸ਼ਣ ਕਰਦੇ ਹੋ, ਮਾਨਸਿਕ ਸ਼ੋਸ਼ਣ ਵੀ ਤੁਸੀਂ ਕਰਦੇ ਹੋ ਤੇ ਆਰਥਿਕ ਸ਼ੋਸ਼ਣ ਵੀ ਤੁਸੀਂ ਕਰਦੇ ਹੋ। ਤੁਸੀਂ ਲੰਮੇ ਲੰਮੇ ਚੋਲੇ ਪਾ ਕੇ ਗੁਰੂ ਨੂੰ ਬਦਨਾਮ ਕਰਦੇ ਹੋ। ਤੁਸੀਂ ਛੇ ਸੱਤ ਮੀਟਰ ਦਾ ਕੱਪੜਾ ਲਿਆ ਕੇ ਕਿਸੇ ਦੁਕਾਨ ਤੋਂ ਉਹਦਾ ਲੰਮਾ ਚੋਲਾ ਸਵਾ ਕੇ ਤੇ ਕਹਿੰਦੇ ਹੋ ਕਿ ਇਹ ਗੁਰੂ ਦਾ ਦਿੱਤਾ ਬਾਣਾ ਹੈ। ਉਹ ਲਾਹਨਤੀਓ, ਉਹ ਪਖੰਡੀਓ, ਉਹ ਬੇਸ਼ਰਮੋ, ਉਹ ਗੁਰੂ ਦਾ ਬਾਣਾ ਨਹੀਂ, ਉਹ ਤੁਸੀਂ ਕਿਸੇ ਦੁਕਾਨ ਤੋਂ ਲਿਆ ਕੇ ਖਰੀਦ ਕੇ ਸਵਾ ਕੇ ਤੇ ਲੋਕਾਂ ਨੂੰ ਕਹਿੰਦੇ ਹੋ ਇਹ ਗੁਰੂ ਦਾ ਬਾਣਾ ਹੈ। ਉਹ ਲਾਹਨਤੀਓ, ਉਹ ਬੇਸ਼ਰਮੋ, ਤੁਸੀਂ ਬੀਬੀਆਂ ਨਾਲ ਇਹੋ ਜਿਹੇ ਕਾਰੇ ਕਰਦੇ ਹੋ। ਮੁੰਡੇ ਦੇਣ ਦੇ ਨਾਂ 'ਤੇ ਤੁਸੀਂ ਬੀਬੀਆਂ ਨਾਲ ਗਲਤ ਕੰਮ ਕਰਦੇ ਹੋ। ਪਖੰਡੀਓ, ਤੁਹਾਨੂੰ ਕਿਤੇ ਜਗ੍ਹਾ ਨਹੀਂ ਮਿਲਣੀ, ਤੁਹਾਨੂੰ ਕੀੜੇ ਪੈਣਗੇ। ਤੁਸੀਂ ਇਹੀ ਇਹੋ ਜਿਹੀ ਹਰਕਤ ਕਰਦੇ ਹੋ ਲੋਕਾਂ ਦੇ ਨਾਲ, ਲੋਕਾਂ ਨੂੰ ਤੁਸੀਂ ਗੁੰਮਰਾਹ ਕਰਦੇ ਹੋ। ਉਹ ਤੁਸੀਂ ਡੇਰੇ ਬਣਾਏ ਨੇ ਲਾਹਨਤੀਓ, ਤੁਸੀਂ ਭੋਲੇ ਭਾਲੇ ਲੋਕਾਂ ਨੂੰ ਫਸਾਉਂਦੇ ਹੋ ਤੇ ਉਹਨਾਂ ਦਾ ਆਰਥਿਕ ਸ਼ੋਸ਼ਣ ਵੀ ਕਰਦੇ ਹੋ ਤੇ ਮਾਨਸਿਕ ਸ਼ੋਸ਼ਣ ਵੀ ਕਰਦੇ ਹੋ ਤੇ ਸਰੀਰਕ ਸ਼ੋਸ਼ਣ ਵੀ ਕਰਦੇ ਹੋ।
ਤੁਹਾਡੇ ਤੋਂ ਵੱਡਾ ਲਾਹਨਤੀ ਇਸ ਦੁਨੀਆ ਤੇ ਕੋਈ ਨਹੀਂ। ਤੁਸੀਂ ਡੇਰੇ ਬਣਾ ਕੇ ਬੈਠੇ ਹੋ, ਤੁਸੀਂ ਲੋਕਾਂ ਦੀ ਕਮਾਈ ਤੇ ਪਲਦੇ ਹੋ, ਲੋਕਾਂ ਦੇ ਦਿੱਤੇ ਹੋਏ ਪੈਸੇ ਤੁਸੀਂ ਪਲਦੇ ਹੋ, ਤੁਸੀਂ ਹੱਥੀਂ ਕਿਰਤ ਨਹੀਂ ਕਰਦੇ। ਤੁਸੀਂ ਸਭ ਤੋਂ ਵੱਡੇ ਦੁਨੀਆ ਦੇ ਲਾਹਨਤੀ ਹੋ। ਤੁਸੀਂ ਆਪਣੀਆਂ ਗੱਲਾਂ ਦੇ ਵਿੱਚ ਲਿਆ ਕੇ ਬੀਬੀਆਂ ਨੂੰ ਧੋਖਾ ਦਿੰਦੇ ਹੋ, ਕਹਿੰਦੇ ਹੋ ਕਿ ਅਸੀਂ ਮੁੰਡਾ ਦੇਵਾਂਗੇ, ਉਸ ਤੋਂ ਬਾਅਦ ਉਹਨਾਂ ਦਾ ਤੁਸੀਂ ਦੇਖ ਲਓ ਕੀ ਹਾਲ ਕਰਦੇ ਹੋ। ਤੁਹਾਨੂੰ ਰੱਬ ਦੀ ਦਰਗਾਹ ਦੇ ਵਿੱਚ ਵੀ ਤੁਹਾਨੂੰ ਮਾਫੀ ਨਹੀਂ ਮਿਲਣੀ ਪਖੰਡੀਓ। ਤੁਹਾਡੀ ਜਗ੍ਹਾ ਤੇ ਇੱਥੇ ਵੀ, ਤੁਹਾਡੀ ਜਿਹੜੀ ਜਗ੍ਹਾ ਹੈ ਇੱਥੇ ਵੀ ਤੁਹਾਨੂੰ ਐਸੀ ਜਗ੍ਹਾ ਤੇ ਸਰਕਾਰ ਨੂੰ ਸੁੱਟਣਾ ਚਾਹੀਦਾ ਜਿੱਥੇ ਤੁਹਾਡੀ ਉੱਗ ਸੁੱਗ ਨਾ ਪਵੇ। ਖੇੜੀ ਵਾਲੇ ਬਾਬੇ ਨੇ ਵੀ ਆਪਣੇ ਸੱਸ 'ਤੇ ਗੋਲੀਆਂ ਚਲਾਈਆਂ। ਦੇਖੋ, ਜਿਨ੍ਹਾਂ ਦੇ ਅੰਦਰ ਸਤਿਕਾਰ ਸੀ ਬਾਬਿਆਂ ਦੇ ਨਾਂ 'ਤੇ, ਅੱਜ ਇਹਨਾਂ ਉਸ ਬਾਬਿਆਂ ਦੇ ਨਾਂ ਨੂੰ ਵੀ ਕਲੰਕਿਤ ਕਰ ਦਿੱਤਾ। ਜਿਹੜੇ ਚੰਗੇ ਬਾਬੇ ਨੇ ਉਹਨਾਂ ਦੇ ਨਾਂ ਨੂੰ ਵੀ ਇਹਨਾਂ ਕਲੰਕਿਤ ਕਰ ਦਿੱਤਾ। ਇਹਨਾਂ ਡੇਰੇਦਾਰਾਂ ਨੇ, ਪਖੰਡੀ ਪਖੰਡੀਆਂ ਨੇ, ਲਾਹਨਤੀਆਂ ਨੇ। ਇਹਨਾਂ ਨੂੰ ਚੰਗੇ ਸ਼ਬਦ ਇਹਨਾਂ ਵਾਸਤੇ ਕੋਈ ਨਹੀਂ ਹੈ, ਇਹ ਤਾਂ ਇਹਨਾਂ ਵਾਸਤੇ ਲਾਹਨਤੀ ਸ਼ਬਦ ਜਿਹੜਾ ਉਹੋ ਹੀ ਫਿੱਟ ਬੈਠੇਗਾ, ਕਿਉਂਕਿ ਇਹ ਲੋਕਾਂ ਨੂੰ ਗੁੰਮਰਾਹ ਕਰਕੇ ਲੋਕਾਂ ਨੂੰ ਆਪਣੇ ਜਾਲ ਵਿੱਚ ਫਸਾਉਂਦੇ ਨੇ ਅਤੇ ਗੁਰੂ ਦਾ ਨਾਮ ਵਰਤ ਕੇ ਲੋਕਾਂ ਨੂੰ ਆਪਣੇ ਭੀੜਾਂ ਨੂੰ ਪਿੱਛੇ ਲਾ ਕੇ ਉਹਨਾਂ ਦਾ ਮਾਨਸਿਕ ਸ਼ੋਸ਼ਣ ਕਰਦੇ ਨੇ ਅਤੇ ਲੋਕ ਭੋਲੇ ਇਹਨਾਂ ਦੇ ਪਿੱਛੇ ਲੱਗ ਜਾਂਦੇ ਨੇ। ਬਚੋ ਇਹਨਾਂ ਤੋਂ, ਬੇਸ਼ਰਮਾਂ ਤੋਂ, ਪਖੰਡੀਆਂ ਤੋਂ, ਲਾਹਨਤੀਆਂ ਤੋਂ ਬਚੋ ਇਹਨਾਂ ਤੋਂ। ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਜਿਹੜਾ ਬੰਦਾ ਇਹਨਾਂ ਅੱਜ ਦੇ ਡੇਰੇਦਾਰਾਂ ਕੋਲੋਂ ਬਚ ਗਿਆ, ਸਮਝੋ ਉਹ ਇੱਥੋਂ ਪ੍ਰਵਾਨ ਹੋ ਕੇ ਜਾਏਗਾ, ਅਤੇ ਜਿਹੜਾ ਇਹਨਾਂ ਕੋਲੋਂ ਨਹੀਂ ਬਚਿਆ, ਇਹਨਾਂ ਦੇ ਚੱਕਰ ਕੱਟਦਾ ਜਾ ਕੇ ਡੇਰਿਆਂ ਦੇ, ਉਹ ਸਮਝੋ ਇੱਥੋਂ ਪ੍ਰਵਾਨ ਹੋ ਕੇ ਨਹੀਂ ਜਾਏਗਾ। ਇਹਨਾਂ ਕੋਲੋਂ ਬਚਣ ਦੀ ਲੋੜ ਹੈ, ਆਪਣੀ ਜ਼ਿੰਦਗੀ ਦੇ ਵਿੱਚੋਂ ਇਹਨਾਂ ਨੂੰ ਬਾਹਰ ਕੱਢ ਦਿਓ। ਇਹ ਸ਼ਬਦ ਡੇਰੇਦਾਰ ਬਾਬਿਆਂ ਦਾ ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਬਾਹਰ ਕੱਢ ਦੋਗੇ ਸ਼ਬਦ, ਤੇ ਤੁਸੀਂ ਫਿਰ ਇਸ ਧਰਤੀ 'ਤੇ ਪ੍ਰਵਾਨ ਹੋ ਕੇ ਜਾਓਗੇ। ਇਹਨਾਂ ਨੇ ਸਮਾਜ ਨੂੰ ਖਾ ਲਿਆ, ਚੂਣ ਚੂਣ ਕੇ ਇਸ ਸਮਾਜ ਨੂੰ ਖਾ ਰਹੇ ਨੇ, ਆਪਣੀਆਂ ਜਾਇਦਾਦਾਂ ਬਣਾ ਰਹੇ ਨੇ ਲੋਕਾਂ ਨੂੰ ਪਿੱਛੇ ਲਾ ਕੇ। ਬਚੋ ਇਹਨਾਂ ਤੋਂ, ਲਾਹਨਤੀਆਂ ਤੋਂ ਬਚੋ, ਬਚੋ, ਬਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।